ਇੱਕੋ ਪਤਾ ਸਾਡੇ ਕੇ
ਨਿਕਲੇ ਆ ਸੱਚੀ ਨਾਗਣੇ ਬਣਿਆ ਵਾ।
ਕੱਢ ਕੇ ਦੇਖਾਂ।
ਹਾਂ ਆ ਲੈ ਬਈ ਪੰਜ ਨੇ ਪੱਤੇ ਸ਼ੋਅ ਕਰਤੇ ਆ ਲੈ ਤਿੱਕੀ ਦੁੱਕੀ।
ਤੂੰ ਨਿਕਲ
ਆ ਵੀ ਦੇ ਦਿਓਰ ਜੀ।
ਇਹ ਵੀ ਨਾਲ ਦਾ ਭਾਈ ਮੇਰੇ ਨਾਲ ਪੰਗਾ ਲੈਤਾ ਦਿਓਰ ਨੇ।
ਆ ਵੀ ਨਾਲ ਤਾਂ ਛੋਟੀ ਬੜੀ ਭਾਬੀ ਦੇ ਵੀ ਹੈਗੀ ਆ।
ਆ ਹੈਗੇ ਤੇ ਹੈਗੇ ਇੱਧਰ ਵੀ ਆ।
ਨਹੀਂ ਇਹ ਦਰਾਣੀ ਜਠਾਣੀ ਦਰਾਣੀ ਜਠਾਣੀ।
ਮੈਂ ਕਿਆ ਕਹਿ ਗਿਆ?
ਰਾਮੀ ਬਹੁਤ ਦਾ
ਭਾਈ ਖੇਲਣ ਦੇ ਹਿਸਾਬ ਨਾਲ ਪੰਮਾ ਬਣਿਆ ਨਾ ਉਹ ਇਹ ਬਣਿਆ ਕਾਗਜ਼ੀ ਤੌਰ ਤੇ ਹਨਾ ਆ ਲੈ ਤਾਂ ਤੂੰ ਲੱਗ ਗਿਆ ਤਾਂ
ਜੇ ਤੂੰ ਆਪਣੇ ਹਿਸਾਬ ਨਾਲ ਤੂੰ ਚੱਲਦਾ ਫਿਰ ਫਿਰ ਤੂੰ ਲੰਘ ਗਿਆ ਤਾਂ।
ਦਰਾਣੀ ਠਾਣੀ ਫਿਰ ਦਰਾਣੀ ਫਿਰ ਤੈਨੂੰ ਪਤਾ ਹੀ ਆ ਹੱਕ ਹੱਕ ਰੱਖਦੀ ਹੁੰਦੀ ਮੋਟਾ ਐ ਮੈਂ ਜਠਾਣੀ ਗੱਲ।
ਪੰਮਾ
ਮੇਰੀ ਇੱਟ। ਚੱਲ ਚੱਲ ਚੱਲ।
ਚਲ ਸਾਲਾ ਦੇਖਦਾ ਕਿਹੜੇ ਹੈਗਾ।
ਤੋਰਾ ਅੰਦਰ ਕਾ ਤੇ ਯਾਰ ਤੂੰ ਚੱਕ। ਜਾ ਤੂੰ ਬੋਲੀ ਨਾ ਬਈ ਕੀ ਨਾ
ਹੁਣ ਤਾਂ ਨਿਗਾਹ ਹੈਗੇ ਦੇਖਣੀ
ਫੱਜ ਜਾਣਾ ਦੀ ਜੱਗਾ ਹਲੇ ਪਰ ਜੱਗੇ ਕੋ ਲੱਗੇ ਨੇ
ਚੱਲ ਇਹਦੇ ਬਾਰੇ
ਲੰਗੀ ਹੁਣ ਕਿਆ ਵਿਗਾੜ ਲੂੰਗਾ?
ਚੱਲ ਰੱਖ।
ਕਿਆ ਟਿੱਕੀ ਟੁੱਕੀ ਚੱਲ ਤੂੰ ਸਾਰ ਤੇਰੀ ਦਾ ਦੇ ਦੇ ਯਾਰ।
ਪੱਤਾ ਮੇਰੇ ਕੋਲ ਜੱਕਾ ਉਠਾ ਗਿਆ ਲਾਸਟ ਵਿੱਚ ਇੱਕੋ ਦਾ ਇੱਕੋ ਪੱਤਾ ਸਾਡੇ ਕੇ ਉਹੀ ਬਣਿਆ ਵਾ, ਉਹੀ ਬਣਿਆ ਵਾ ਉਹੀ ਬਣਿਆ ਵਾ।
ਨਿਕਲੇ ਆ ਸੱਚੀ ਨਾਗਣੇ ਬਣਿਆ ਵਾ। ਕਰੀ ਫੇਰ ਉੱਪਰ। ਓ।
ਚੱਲ ਆਵੇ।
ਲੈ ਵੀ ਸ਼ਰਤ ਲੱਗੀ ਹੁਣ ਹੈ। ਓ।
ਜਦ ਪਹਿਲਾਂ ਵਿਚਾਰਾ ਹਾਰ ਕੇ ਹਟਿਆ ਇਹ।
ਹੂੰ
ਪਲਾ ਕੇ ਹਟਿਆ ਪਹਿਲਾਂ।
ਹੁਣ ਬਾਈ ਫੇਰ ਸ਼ਰਤ ਲੱਗ ਗਈ।
ਹੁਣ ਕੰਮ
ਚੱਲਣ ਦੇ।
ਰਾਧੇ
ਤੇ ਹੁਣ ਬਾਈ ਬੰਦੇ ਗਿਣ ਲੂਗਾ ਕੌਣ ਆ।
ਕੰਮ ਕਿਹੜਾ ਬਾਈ? ਭੱਜਣ ਦਾ ਰਸਤਾ ਹੈਗਾ।
ਠੀਕ ਹੈ ਵਿੱਚ ਇੱਕ ਵਿੱਚ ਮੈਂ ਆ ਇੱਕ ਵਿੱਚ ਪੰਮਾ।
ਮੇਰਾ ਮੇਰਾ ਭੱਜਣਾ ਬਈ
ਵੀ ਜਿਹੜਾ ਬੰਦਾ ਭਾਬੀ ਬਣ ਗਿਆ ਕਿਆ ਪਲਾਊਗਾ ਠੰਡਾ ਐਤਕੀ ਠੰਡਾ ਗਾਹ ਨੂੰ ਪਨੀਰ ਦੇ ਪਕੌੜੇ ਕਰਨੇ ਆ।
ਠੰਡਾ ਬਣਾਉਂਗਾ।
ਆ ਜੱਕਾ
ਦੇਖੋ ਬਾਈ ਕਿਆ ਬਣਦਾ।
ਭਾਈ ਚੱਕ ਸੋਹਣੀ ਹੋਈ ਇੱਕ।
ਲਿਆ ਲਿਆ ਕੋਈ ਕੋਈ ਨਾ ਪੀ ਲਈ ਠੰਡਾ।
ਠੰਡੇ ਦੀ ਬੋਤਲ ਤਿਆਰ ਕਰ ਲੈ।
ਆ ਹੁਣ ਅੱਜ ਦਾਦਾ ਨੇ
ਆ ਹੁਣ ਨੀ ਮਾਫੀ ਉੱਠਦਾ ਬਾਈ।
ਆ ਲਾਪਰੀ ਦਾ ਅਸੀਂ ਨਹੀਂ ਮੰਨਦੇ
ਖੜ ਜਾ ਖੜ ਜਾ ਖੜ ਜਾ ਖੜ ਜਾ ਕੀ ਜੀ ਇਹ?
ਉਹ ਰਹਿਣ ਦੇ।
ਇਹ ਆ ਚੱਕੋ ਪਹਿਲਾਂ ਤਾਂ।
ਆ ਚੱਕ ਦੱਸ ਬਈ 2 ਲੀਟਰ ਤਿਆਰ ਰੱਖ ਤੂੰ
ਲੈ ਵੀ ਮੈਂ ਜੱਗੇ ਦੀ ਪੀਤੀ ਠੰਡੇ ਦੀ ਅੱਜ।
ਆ ਵੀ ਬੰਦਾ।
ਉਹ ਵੀ ਇਹ ਠੋਕੂ ਠੋਕੂ ਆ ਗਿਆ। ਚਲੋ ਬਾਈ।
ਚਿੱਕੀ।
ਚਿੱਕੀ ਆ ਲੈ ਬਾਈ ਦੇ ਲਾ।
ਜੇ ਗੱਗਾ ਗਿਆ ਬਾਹਰ।
ਮੈਂ ਵਿਹਲਾ ਜੀ। ਲੈ ਵੀ
ਰੋਂਡੀ ਕਰਕੇ ਪਤੇ ਕਹੋ ਗਿਆ ਇਹ।
ਆਪਾਂ ਬਾਹਰ ਆ ਬਾਈ। ਹੁਣ ਦੇਖੋ ਇਹਨਾਂ ਚ ਮੁਕਾਬਲਾ ਚੁੱਬਰਾ ਚ ਦ- ਦੁੱਕੀ ਆ ਗਈ।
ਹਾਂਜੀ ਹਾਂ
ਤੂੰ ਚੱਲਣਾ ਤਾਂ?
ਠੋਕੂ ਹੀ ਨਹੀਂ ਮਿਲਿਆ ਹੁਣ।
ਚੱਲ ਬਈ
ਮੈਨੂੰ ਮਿਲਿਆ
ਇੱਟ।
ਹੁਣ ਕੱਢ।
ਆ ਆ ਗਿਆ ਬੱਗਾ ਇਹ ਜੱਗਾ ਅੱਠੀ ਚੱਲ ਬਾਈ ਬੱਗੇ ਵਾਲਾ ਹੁਣ
ਸਾਰੇ ਆ ਗਏ ਆ ਬੱਗੀ ਹੈ ਚੱਲ ਬਈ ਬੱਗੀ ਮੈਂ ਵੀ ਗਿਆ।
ਯਾ
ਦੋ ਤਾਂ ਰਹੀ।
ਉਹ ਸੋਚਾਂ ਸੋਚਾਂ ਚ ਪੈ ਗਿਆ ਹੁਣ।
ਨਹੀਂ ਤਿੰਨ ਆ।
ਚੰਗਾ ਭਲਾ ਬਾਹਰ ਉਹਦਾ ਪੇਕੀ ਗਿਰ ਗਿਆ ਉੱਪਰ। ਆਏ ਬੇਗੀ।
ਓ ਮੈਗੀ ਵਾ ਮੈਗੀ ਫਰੀ
ਚੱਲ ਵਾਪਸ। ਚੱਲ ਵਾਪਸੀ। ਚੱਲ ਫਿਰ।
ਲੈ ਛੁੱਟੀ ਹੈ ਤੇਰੀ ਫਿਰ ਤਾਂ। ਚੱਕ ਮੰਗੇ ਪੰਮੇ ਦੇ ਭਾਈ ਕਿਆ ਦੇਣਾ
ਚੜੀ ਹੀ ਦਊਂਗੀ ਹੋਰ ਕੀ ਲਾਲ ਜੀ ਲਾਲ ਮਲਾਲ ਠੇਲਾ ਲਾਲ ਮਲਾਲ।
ਇਹ ਆ ਚੱਕ ਚਿੜੀ ਆ ਤੂੰ ਵੀ ਸਦਾਈ ਹੋ ਚਲੋ ਭਾਈ ਅੱਗੇ।
ਚੱਲ। ਬੋਤਲ ਪੱਕੀ ਆ 2 ਲੀਟਰ ਦੀ ਕਿਆ ਬੱਤੇ?
ਇੱਕ ਥੋੜਾ ਮਿਲਣਾ ਤੈਨੂੰ।
ਲੈਣਾ ਕੋਕੂਆ ਮਿਲਣਾ ਹੈ ਸਾਰੇ ਘੁੰਮ ਕੇ।
ਲਾਈਨ ਸਿਰ ਮਿਲੂਗਾ
ਨੇੜੇ ਦਾ ਫੜ ਪਹਿਲੇ ਦਾ ਫੜ ਸਕਦਾ ਨੇੜੇ ਵਾਲੇ ਦਾ।
ਜਿਹੜਾ ਗਿਆ ਹੈ
ਚੱਲ ਵੀਰੇ।
ਚੱਲ ਫਿਰ ਤੂੰ ਚੱਕ ਹੁਕਮ ਜੇ ਛੋਟੇ ਬੱਤੇ ਨੂੰ। ਹੁਕਮ ਦਾ ਇਹ?
ਚਿੜੀਆ।
ਮੂੰਹ ਘਟਾਉਣਾ ਤੇਰਾ ਹੋਈ ਕੁਛ।
ਚਲੋ। 2 ਲੀਟਰ ਪੱਕਾ ਉਹ 2 ਲੀਟਰ ਪੱਕਾ।
ਲੈ ਬਈ ਜੱਗਾ ਫਸ ਗਿਆ। ਛਿੱਕੀ ਲੈ ਇਹ ਆ ਤਿੱਕੀ ਆ ਗਈ। ਇਹ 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 ਆ ਚੱਕ ਬਾਦਸ਼ਾਹ।
ਰਹਿ ਗਿਆ ਦੁੱਕੀ ਆ ਦੁੱਕੀ ਹੁਣ ਕਿਆ ਵਿਗਾੜ ਲੂਗੀ ਮੇਰੇ?
ਲੈ ਬਈ ਹੁਣ ਦੇਖਦੇ ਕੌਣ ਬਣਦਾ।
ਪੰਜ ਦਾ ਕੱਢ ਕੇ ਦੇਖਾਂ।
ਹਾਂ ਆ ਲੈ ਬਈ ਪੰਜ ਨੇ ਪੱਤੇ ਸ਼ੋਅ ਕਰਤੇ ਆ ਲੈ ਤਿੱਕੀ ਤੁੱਕੀ।
ਤੂੰ ਨਿਕਲ ਗਿਆ?
ਨਾ ਨਾ ਮੈਨੂੰ ਦਿੱਤੇ ਨੇ ਪੱਤੇ।
ਉਹ 2 ਲੀਟਰ ਪੱਕੀ
ਤੇ ਬਾਈ ਆਪਣਾ ਦੋਏ ਅੱਧੇ ਦੇ ਪੈਸੇ ਪਾ ਲਿਓ ਫਿਰ
ਹਾਂ
ਤੁਸੀਂ ਦੋ ਜਣੇ
ਯੋਗਦਾਨ ਦੋਹਾਂ ਦਾ ਹੋਣਾ ਆਪਣਾ ਉਹਨਾਂ ਦੱਸਤੀ ਗੱਲ। ਉਹਨੂੰ ਦੱਸਤੀ ਗੱਲ ਆਪਣਾ।
ਉਹ 2 ਲੀਟਰ ਪੱਕੀ ਮੈਂ ਥਾਪੀ ਮਾਰਦਾ ਬਈ ਠੰਡੇ ਵੱਟ ਮਾ ਮਿਲਿਆ ਤੇ ਲਿਆਓ ਪਹਿਲਾਂ ਪਹਿਲਾਂ ਮੈਂ ਕੱਢਣ ਲੱਗਿਆ 2 ਲੀਟਰ
ਅੱਛਾ ਫਿਰ ਜੱਗੇ ਕਹਿੰਦੇ ਹੋ ਗਿਆ ਹੁਣ।
ਲੈ ਵੀ ਆਮੋ ਸਾਹਮਣੇ ਹੋ ਗਏ। ਚੀਨਾ ਇੰਡੀਆ ਹੋ ਗਿਆ ਮੈਂ ਆਮੋ ਸਾਹਮਣੇ।
ਓ ਵਾਯੋ ਅੱਜ ਤਾਂ ਨਜ਼ਾਰਾ ਹੀ ਆ ਗਿਆ।
ਲੈ ਭਾਈ। ਯੱਕਾ।
ਇੱਥੇ ਕੈਨੇਡਾ।
ਆਖਰੀ ਮੁਕਾਬਲਾ ਭਾਈ ਹੁਣ ਦੇਖਦੇ ਕਿਆ ਬਣਦਾ।
ਉਹਨੂੰ ਸਾਰੇ ਪੱਤੇ ਪਤਾ ਬਈ ਤੇਰੇ। ਬਈ ਚੱਲ ਛੋਟੇ ਕੱਢ ਲੈ ਵੀ ਨਹੀਂ ਝੋਲੇ
ਚੱਲ ਭਾਈ ਚੱਲ ਚੱਲ ਭਾਬੀ ਦਿਓਰ ਪੰਮਾ ਖੱਜਲ ਹੋਇਆ ਪਿਆ। ਜੱਗਾ ਪਰੇਸ਼ਾਨ ਹੈ ਇਹ ਛੋਟਾ ਪੱਤਾ ਲਾਇਆ ਗਿਆ ਜੀ।
ਦੋਨਾਂ ਵਾਲਾ ਯਾਰ ਦਿਓਰ ਇੱਕ ਬਣੂਗਾ ਭਾਬੀ ਇੱਕ ਬਣੂਗੀ
ਚਲੋ ਇਹ ਚੱਲ ਭਾਈ ਫੇਰ ਚੱਲ।
ਦੇ ਦੇ।
ਇਹ ਇਹ ਅੜਿਆ ਪਿਆ ਕੰਮ।
ਆ ਬਈ ਬਣ ਗਿਆ ਬਣ ਗਿਆ ਲੱਭ ਠੰਡੇ ਦੀ ਬੋਤਲ ਫੜ ਲੈ ਜਾ ਕੇ ਹੁਣ, ਦੋ ਲੀਟਰ ਦੀ
ਆ ਛੁੱਟੀ ਆ ਗਈ ਦੈਲਾ ਦੈਲਾ ਹੁਕਮ ਦਾ ਛੋਟਾ ਮੈਂ ਲਾਪੀ ਨੂੰ ਕਹਿ ਕੇ ਚੱਲ ਵੀ ਹੁਕਮ ਦਾ ਛੋਟਾ ਪੱਤਾ ਭਾਈ।
ਚੱਲ ਬਈ।
ਛਿੱਕੀ ਚੌਕੀ ਛੋਟਾ ਭਾਈ ਤਿੱਕੀ।
ਜਿੱਡਾ ਜਿੱਡਾ ਚੱਲ।
ਆ ਗੋਲੇ ਹੀ ਚੱਕੋ ਭਾਈ।
ਆ ਚੱਲੋ ਚੱਲ ਢਿੱਲਾ ਲਾ ਮੇਰਾ
ਇਹ ਬਾਕੋ ਬਣ ਗਿਆ ਇਹ ਲਾ
ਆ ਬਣ ਗਿਆ ਉਹ ਬਚ ਗਏ ਚਲੋ ਠੰਡੇ ਦੀ ਬੋਤਲ ਬੋਲਾ ਦਿੱਤਾ ਭਾਈ ਓ ਭਾਈ ਲਿਆ ਜਾ ਫੜ ਲਿਆ ਜਾ ਜਾ ਜਾ
ਆ ਗਿਆ ਬੋਤਲ ਠੰਡਾ ਦੀ ਠੰਡਾ ਦੀ ਬੋਤਲ ਲਿਆ ਤੂੰ ਠੰਡਾ ਦੀ ਚਿੱਟਾ ਵਾਲਾ ਫੜ ਲਿਆ ਨਹੀਂ ਲੈ ਗਿਆ।
ਜਾਂ ਫੜ ਲਿਆ।
ਪਰੇਸ਼ਾਨ ਹਾਰ
ਮੈਂ ਲੈ ਗਿਆ
ਬਿੰਦਰ ਆ ਗਿਆ
ਪਰੇਸ਼ਾਨ
ਆ ਦੇਖਣਾ ਖੁਸ਼ ਹੋਇਆ ਪੰਚ ਇਹਦੀ ਵਾਰੀ ਨੂੰ ਹੁਣ
ਬਿੰਦਰ ਬਿੰਦਰ ਆ ਗਿਆ
ਉਹ ਬਿੰਦਰ ਦੇ ਫੜ ਲੈ ਜਾ। ਮੇਰੇ ਖਾਤੇ ਲਿਖਾ ਦਈਏ ਭੱਜ।
ਚੱਪਲ ਕਿੱਥੇ ਆ?
ਪੰਚ ਦੇ ਕਿਹੜਾ ਖੁਸ਼ ਹੋਇਆ
ਮੇਰੇ ਕੋ ਪੱਤੇ ਬਹੁਤ ਆ ਗਏ ਤੇ ਬਚ ਗਿਆ ਪਰ ਭਾਈ।
ਇਹ ਚੱਪਲ ਕੋਈ ਚੱਕ ਲੈ ਗਿਆ
ਲੋ ਜੀ ਬੰਦਾ ਅਲਿਆਣਾ ਸਾਡਾ ਐਨ ਅੱਜ।
ਇਹ ਆਪਣੀ ਗਲਤੀ ਕਰ ਹੋ ਗਿਆ। ਜਦ ਉਹਨੂੰ ਡੋਕੂ ਡੋਕੂ ਦੇ ਦਿੱਤਾ।
ਜਾਂ ਪਹਿਲਾਂ ਇਹਨੂੰ ਕਿਹਾ ਵੀ ਹੁਕਮ ਤਾਂ ਗਿਰ ਉੱਥੇ ਹੀ ਫਸ ਗਿਆ ਤਾਂ ਇਹ।
ਹੈ ਨਹੀਂ ਤਾਂ ਛੋਟਾ ਪੱਤਾ।
ਮੇਰੇ ਕੋ ਦੋ ਪਏ ਤੇ ਮੇਰੇ ਕੋ ਦੋ ਪਏ ਤੇ
ਛੋਟਾ ਪੱਤਾ ਹੁੰਦਾ ਕਿ ਸਰ ਤੇ ਸਿਰ ਆ ਗਈ ਸੀ ਫਿਰ ਗੇਮ ਘੁੰਮ ਜਾਣੀ ਸੀ।
ਚੱਪਲ ਦੇਖਣੀ ਯਾਰ। ਚੱਪਲ ਕੋਈ ਚੱਕ ਲੈ ਗਿਆ
ਉਹ ਜਾ ਫੜ ਲੈ ਠੰਡਾ ਇਹਨਾਂ ਇਹ ਇੱਕ ਹੀ ਤੁਸੀਂ ਕਰੇ ਪਏ ਪੰਚ ਨੇ।
ਚੱਲ ਮੈਂ ਲੈ ਆਉਣਾ ਇੱਕ ਚੱਪਲ ਖੋਲ ਦੇ ਜੱਗੇ ਵਾਲੀ ਪਾ ਰਹੀ ਨਾ।
ਜੋ ਕਹਦੀ ਬੰਦੇ ਨੂੰ ਮੇਰੇ ਖਾਤੇ ਲਿਖ ਲਵੇ ਦੌੜ ਜੇ। ਗਲਾ ਗਲਾ ਗਲਾਸ ਗਲਾਸ।
ਇੱਕੋ ਅਗਲਾ।
ਗਲਾਸ ਫੜ ਲੈ ਇੱਕੋ ਥੋੜੀ ਪੀਣਾ ਹੁਣ।
ਦੋ ਤੇ ਚਾਰ।
ਇੱਕਾ। ਗਰਮੀ ਬਹੁਤ ਆ ਹੁਮਸ ਫਿਰ ਰਾਤ ਨੂੰ ਹੋਊਗਾ ਕੰਮ
ਛੇ ਛੇ
ਆਊਗਾ ਸ਼ਾਮ ਨੂੰ ਮੀਂਹ।
ਹੂੰ।
ਬੱਦਲੇ ਤਾਂ ਹੋ ਰਿਹਾ।
ਨਦੀ ਬਹੁਤ ਆ ਗਈ। ਬਹੁਤ ਜ਼ਿਆਦਾ ਆ ਗਈ।
ਉਹ ਗਰਾਊਂਡ ਨਾਲ ਪਾਣੀ ਵੱਜਣ ਲੱਗ ਗਿਆ
ਹਾਂ ਪੁੱਛੀ ਬੰਦਰ ਇਹਨੂੰ ਪੁੱਛੀ।
ਹੂੰ ਵੱਜਦਾ ਵੱਜਦਾ ਪੂਰਾ ਉੱਪਰ ਚੜ੍ਹ ਰਿਹਾ ਗਰਾਊਂਡ ਦੇ ਵੀ। ਪਾਣੀ ਇੰਨਾ ਆ ਗਿਆ। ਲੈ ਬਾਈ।
ਠੰਡਾ ਹੀ ਠੰਡਾ ਹੋ ਗਿਆ।
ਲੈ ਇੱਕ ਤਾਂ ਇਹ ਆਈਟਮ ਇਹੋ ਜਿਹੀ ਹੈ ਨਾ ਇਹ।
ਲੈ ਕੇ ਵੀ ਉਹ ਆ ਜਿਹੜਾ ਗਲ ਚ ਨੂੰ ਲੰਘੇ ਦਿਖਦਾ।
ਆਏ ਹਾਏ।
ਉਹਦੇ ਪਰ ਰੱਖੀ ਵੀਡੀਓ ਬਣੂਗਾ।
ਠੰਡਾ ਤੂੰ ਵੀ ਪੀਣਾ?
ਉਹ ਤਾਂ ਬਣਿਆ ਭਾਬੀ। ਉਹ ਤਾਂ ਪਹਿਲਾਂ ਬਣਦਾ ਪੀਣਾ।
ਭਾਬੀ ਇਹ ਭਾਬੀ ਭਾਬੀ ਠੰਡਾ ਪੀ ਲੈ।
ਕਿਹੜੀ ਜਿਹੜੀ
ਭਾਈ
ਡੋਲ ਦਾ ਕਾਹਨੂੰ ਆ ਆਇਆ ਥੱਲੇ।
ਨਾਲ ਆ ਵੀ ਦੇ ਦਿਓਰ ਜੀ।
ਇਹ ਵੀ ਨਾਲ ਦਾ ਭਾਈ ਮੇਰੇ ਨਾਲ ਪੰਗਾ ਲੈਤਾ ਦਿਓਰ ਨੇ।
ਆ ਵੀ ਨਾਲ ਤਾਂ ਛੋਟੀ ਬੜੀ ਭਾਬੀ ਦੇ ਵੀ ਹੈਗੀ ਹੈ।
ਆ ਹੈਗੇ ਤੇ ਹੈਗੇ ਤੇ। ਇੱਧਰ ਇੱਧਰ ਵੀ ਆ।
ਨਹੀਂ ਇਹ ਦਰਾਣੀ ਜਠਾਣੀ ਦਰਾਣੀ ਜਠਾਣੀ।
ਪੰਮੇ ਕਿਆ ਕਹਿ ਗਿਆ?
ਰਾਮੀ ਬਹੁਤ ਦਾ
ਭਾਈ ਖੇਲਣ ਦੇ ਹਿਸਾਬ ਨਾਲ ਪੰਮਾ ਬਣਿਆ ਨਾ ਉਹ ਇਹ ਬਣਿਆ ਕਾਗਜ਼ੀ ਤੌਰ ਤੇ ਹਨਾ ਹਾਂ ਲੈ ਪੰਮਾ ਕਿਤੇ ਆਈ ਆ।
ਜੇ ਤੂੰ ਆਪਣੇ ਹਿਸਾਬ ਨਾਲ ਤੂੰ ਚੱਲਦਾ ਫਿਰ ਫਿਰ ਤੂੰ ਲੰਘ ਗਿਆ ਤਾਂ ਉਹਨੂੰ ਪਤਾ ਪੱਤੇ ਪਤਾ ਤਾ
ਕਹਿੰਦਾ ਤੂੰ ਲੱਗ ਗਿਆ ਤਾ
ਦਰਾਣੀ ਠਾਣੀ ਫਿਰ ਦਰਾਣੀ ਫਿਰ ਤੈਨੂੰ ਪਤਾ ਹੀ ਹੈ ਹੱਕ ਹੱਕ ਰੱਖਦੀ ਹੁੰਦੀ ਮਾਂ ਮੋਟਾ। ਐਵੇਂ ਮੈਂ ਜਾਣੀ ਗੱਲ।
ਪੰਮਾ ਆਂਦਾ
ਅਬਰ ਮਾਂ ਮੋਟਾ ਫਿਰ ਗੁੱਸਾ ਕੱਢਦੀ ਅਗਲੀ।
ਗੱਲਾਂ ਸੁਣ ਲੈ ਸਾਰੀ
ਪਾ ਫੈਂਟਾ ਲੈ ਹੋਰ। ਉਹ ਭਾਬੀ ਇਹ ਭਾਬੀ ਪਾ
ਹੁਣ ਪਨੀਰ ਦੇ ਪਕੌੜੇ ਦੀ ਸ਼ਰਤ ਲਾ।
ਭਾਬੀ ਸੰਗਦੀ ਆ।
ਹੋ ਹੁਣ ਪਨੀਰ ਦੇ ਪਕੌੜੇ ਦੀ ਸ਼ਰਤ ਲਾ।
ਭਾਬੀ ਸੰਗਦੀ ਹੈ ਕਹਿੰਦਾ।
ਹੋ ਪਨੀਰ ਦੇ ਪਕੌੜੇ ਦੀ
ਜਠਾਣੀ ਵੀ ਬੋਲੀ।
ਜਠਾਣੀ ਨੇ ਬੋਲੀ। ਮੈਂ
ਲੱਭ ਗਿਆ
ਬਸ ਬਸ ਸੋਨੀ ਬਸ।
ਆ
ਅੱਜ ਮੌਸਮ ਸਾਫ ਆ ਬਾਕੀ ਪਤਾ ਕੋਈ ਨਹੀਂ ਤਾਂ।
ਰਾਤ ਨੂੰ
ਅੰਦਰ ਰਾਤ ਨੂੰ ਆ ਜਾਣਾ ਇਹਨੇ।
ਜਿਹੜੀ ਗਰਮੈਸ਼ ਆਈ ਆ ਜਾਣਾ ਰਾਤ ਨੂੰ
ਪਤਾ ਏ।
ਰਾਤ ਕੱਲ ਵੀ ਤਾਂ ਐ ਕੁਛ ਹੁੰਦਾ
ਬਸ ਬਸ
ਹਾਂ ਬਸ
ਆਏ ਕੁਛ ਆ ਬਾਈ ਹੁਣ ਤਾਂ। ਵਿਹਲੇ ਬੈਠੇ ਆ ਆਪਣਾ ਤਾਂ ਤੇ ਕੁੱਟੀ ਜਾਓ।
ਇਹਨੂੰ ਪੱਤੇ ਛੋਟੇ ਆ ਗਏ ਤੇ ਤਾਂ ਬਚ ਗਿਆ ਤੈਨੂੰ ਤੈਨੂੰ ਫੋਟੋ ਨਹੀਂ ਤੇ ਕੋਈ।
ਕਿਹਨੂੰ? ਮੰਨੂ? ਲੈ
ਹੈ ਨਹੀਂ ਇਹਨੂੰ
ਇਹਨੂੰ ਕੋਈ ਫੋਟੋ ਨਹੀਂ ਦੇਗੀ। ਇਹਨੇ ਪੱਤੇ ਸਕੈਨ ਕਰਕੇ ਵੰਡੇ ਆ ਪੱਤਿਆਂ ਦੀ
ਨਿੰਦੇ ਤਿੰਨ ਵੋਟ ਦੀ ਬਈ ਤਿੰਨ ਵੋਟ
ਐ ਨਹੀਂ ਉਹ ਠੋਕੂ ਲੈ ਗਿਆ।
ਸਕੈਨ।
ਠੋਕੂ ਨੇ ਸਾਰੀ ਕੰਮ ਵਿਗਾੜ
ਉਹ ਬੇਗੀ ਵਾਲਾ ਠੋਕੂ।
ਜੇ ਇਹ ਨਾਲ ਲੈਂਦਾ ਇਹਦੇ ਕੋਲ ਸਾਰਾ ਬਣ ਗਿਆ। ਸਾਰਾ ਪਤਾ ਲੱਗਦਾ
ਜਿਹੜਾ ਉੱਪਰ ਸਿੱਟ ਹੋ ਗਿਆ ਨਾ ਬੰਦਾ ਉਹ ਇਹਨਾਂ ਚੱਕਰ ਪਾਤਾ ਫਿਰ ਨਿਕਲ ਗਿਆ ਤਾਂ
ਪੱਤਾ ਗੇਰਦਾ ਨਾ ਮੈਂ ਪੱਤਾ ਗੇਰਨੇ ਕਰਕੇ ਹੋ ਗਿਆ।
ਇਹ ਦੱਸਿਆ ਕਿ ਯਾਰ ਵੀ ਖਬਰੇ ਕਰ ਇਹਦਾ ਹੀ ਬੜਾ ਚੱਲਣ ਦੇ ਪੱਤਾ
ਨਾ ਨਾ ਮੈਨੂੰ ਕੀ ਪਤਾ ਉਹਦਾ।
ਠੋਕੂ ਉੱਤੇ ਤੋਂ ਨਾ।
ਆਹੋ।
ਹੂੰ ਉਲਟਾ ਪੈ ਗਿਆ ਉਹਨੂੰ ਇਹ। ਠੋਕੂ ਦੇ ਦੋ ਨਾ।
ਮੈਨੂੰ ਮਿਲਿਆ ਵਾ।
ਇਹਨੇ ਮਿਲਦਾ ਇਹਨੂੰ ਐ ਵੀ ਚੱਲ ਕਿਹਦਾ ਬੜਾ ਹੋਊਗਾ ਉਹੀ ਚੱਕੂਗਾ।
ਹਾਂ, ਇਹਨੂੰ ਮਿਲਣਾ ਦਾ ਬਾਈ ਨੂੰ।
ਇਹਨੇ ਫਿਰ ਘੇਰਤਾ। ਮੈਂ ਕਿਹਾ ਚੱਲ ਫਿਰ ਤੂੰ ਵੀ ਲੈ ਲੈ ਭਾਈ।
ਇੱਕ ਵਾਰ ਤਾਂ ਮੇਰੇ ਕੋ ਹੋ ਗਏ ਤੇ ਖਾਸੇ ਇਕੱਠੇ। ਮੈਂ ਤੇ ਪੱਤੇ ਲੈਣੇ ਪੈ ਗਏ ਮੈਨੂੰ। ਤਾਂ ਜਾ ਕੇ ਪੰਮੇ ਨਾਲ ਪੱਟੀ ਪਈ ਫਿਰ।
ਚਲੋ ਆਇਆ ਫਿਰ। ਆਇਆ ਹੁਣ ਫਿਰ।
ਕਾਦੀ
ਪਨੀਰ ਦੇ ਪਕੌੜੇ।
ਨਾ ਜੀ ਨਾ।
ਇੰਨੀ ਗੈਸ ਨਹੀਂ ਕਰ
ਅੰਨੀ ਗੁੰਜਾਇਸ਼ ਨਹੀਂ ਹੈਗੀ ਇੰਨੇ ਪੈਸੇ ਨਹੀਂ ਹੈਗੇ।
ਜਦ ਪਰਸੈਂਟੇਜ ਕੱਢ ਲਾਂਗੇ ਜਿਹੜਾ ਪੈਸਾ ਨਿਕਲਿਆ ਬਾ ਉਹਨੂੰ ਘੱਟ ਪੈਸਾ ਦੂਜਿਆਂ ਨੂੰ ਜ਼ਿਆਦਾ ਐਂ ਕਰ ਲਾਂਗੇ ਯਾਰ।
10 20 30
ਸਾਰੇ ਮਿ- ਮਿ- ਮਿਲ ਕੇ ਮੰਗਾ ਲੂੰਗੇ। ਆਇਆ ਆਇਆ ਬਹਿ ਜਾ ਬਹਿ ਜਾ ਬਹਿ ਜਾ। ਪਰਸੈਂਟੇਜ ਮੈਂ ਕੱਢ ਦੇਣੀ ਆਪੇ ਤੂੰ ਬਹਿ ਜਾ
ਕਿਆ ਖੜ ਜਾ ਕਿਆ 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 ਸਕਦਾ ਲਾਉਂਦਾ ਤੂੰ?
10 ਵੀਹ
ਲਾਨਾ ਮੈਂ ਕੁਝ 10 20 30 40 50
ਹਾਂ ਹਾਂ
ਸੱਠ ਵਾਨੇ।
ਪੰਜਾਹ ਰੁਪਏ ਹੋ ਗਏ। ਹਟਾ
ਇੱਕ ਆਉਣਾ ਪਕੌੜਾ।
ਪੰਜਾਹ ਰੁਪਏ ਚ ਵੀ ਨਾ ਸਮੋਸੇ ਕੇ ਤੋਂ ਨੂੰ ਭੱਜ ਔਰ ਤੇ।
ਤਾਂ ਕਰਦੇ ਆ ਪਹਿਲਾਂ ਬਣੀ ਆ ਸਹੀ ਫਿਰ ਦੇਖਦੇ ਆਂ। ਭਾਬੀ ਦਾ ਬਣਾ ਕੋਈ। ਆ ਜਾ। ਆ ਬਾਈ ਕਿੱਧਰ ਰਿਹਾ ਅੱਜ? ਓ ਬਾਈ ਹਾਂ ਕਿੱਧਰ ਰਿਹਾ?
ਸਤਿ ਸ੍ਰੀ ਅਕਾਲ ਜੀ ਰਿਸ਼ਤੇਦਾਰੀ ਤਾਂ ਹੈ।
ਦਿਖਿਆ ਨਹੀਂ ਹੈ ਦਿਹਾੜੀ ਅੱਜ।
ਨਾ ਨਾ ਪਹਿਲਾਂ ਮੈਂ ਇੱਥੇ ਤਾਂ ਮੈਂ ਸ- ਕੰਮ ਨਿਬੜ ਗਿਆ ਸੋਨੀ ਦਾ ਤਾਂ 11 ਕੁ ਵਜੇ ਫਿਰ ਮੈਂ ਲਾ ਗਿਆ।
ਹੂੰ
ਉਹ ਦਰਵਾਜ਼ਾ ਵੀ ਲਵਾਤਾ ਉਧਰ। ਉਹ ਗੇਟ ਅੱਜ ਗਏ ਦੇਖੂਗੇ ਕਿੱਧਰ ਨੂੰ ਜਾਈਏ।
ਅੱਛਾ
ਹੈ ਬਈ।
ਨਾ ਵਧੀਆ ਉਹਦਾ।
ਹੋਰ ਕਿਆ? ਠੀਕ ਆ ਹੁਣ ਕੁੱਤੇ ਬਿੱਲੇ ਦਾ ਬੜੀ ਹੈ ਕੁੱਤੇ ਦਾ ਬੜੀ ਜਾਣੇ ਵਿੱਚ ਉਹਦੇ। ਗੈਂ ਨਹੀਂ ਵੜੂਗੀ ਬਸ।
ਕੁੱਤੇ ਵੇਲੇ ਦਾ ਕੋਈ ਗੱਲ ਨਹੀਂ।
ਹਾਂ ਗੈਂ ਕੋਈ ਕੰਮ ਖਰਾਬ ਕਰਦੀ ਹੈ ਕੁੱਤੇ ਬਿੱਲੇ ਦਾ ਚੱਲ ਬੈਠੇ ਰਹੂੰਗੇ ਉੱਥੇ। ਠੀਕ ਹੈ ਜੀ?
ਲੈ ਭਾਈ ਆਜੋ ਚੱਕ ਚਾਚੇ
ਲਿਆ ਭਾਈ ਲਿਆ ਦੇਖੋ ਬਰਗਰ ਇਹ ਬਣਾਉਂਦਾ ਐਨ ਕੁਲਚੇ ਕੁਲਚੇ ਵਧੀਆ ਮੁੰਡਾ।
ਲੈ ਭਾਈ ਫੜਾ ਦੇ ਇੱਕ ਮਿੰਟ ਜਿਹੜਾ ਮਰਜ਼ੀ ਫੜਾ ਦੇ।
ਠੀਕ ਹੈ ਨਾ।
ਐਨ ਭਾਈ ਇੱਕ ਨੰਬਰ ਕੰਮ ਆ ਜੀ।
ਕਲੰਬਰ ਚੀਜ਼ ਬਣਾਉਂਦਾ।
ਕੁਲਚਿਆਂ ਵਾਲਾ ਸਿਰਾ ਕਰਾਉਂਦਾ ਇਹ।
ਹੂੰ
ਨਿਗਾ ਮਾਰ ਕੇ ਜਾਇਆ ਕਰ ਖਾ ਲੈ ਮੰਗਾਇਆ ਹੁਣ ਉਹ ਮੇਰੀ ਕੋਲ
ਮਿਲੋ ਜੀ।
ਮਿਲ ਤਾਂ ਲਏ ਜੀ ਅਸੀਂ।
ਮੈਂ ਮੈਂ ਨਹੀਂ ਤਾਂ ਹੈਗਾ ਇਹ ਵੀ ਮਿਲਿਆ
ਤੂੰ ਨਹੀਂ ਮਿਲਿਆ ਹੈਗਾ ਅਸੀਂ ਤਾਂ ਮਿਲੇ ਇਹ ਵੀ ਮਿਲਿਆ।
ਹਾਂਜੀ ਇਹ ਸਾਰੇ ਮਿਲੇ ਤੁਸੀਂ ਨਹੀਂ ਮਿਲੇ ਜੀ ਹੁਣ ਅਸੀਂ ਕਹੀਏ ਮਿਲੋ ਜੀ।
ਬਸ ਠੀਕ ਹੈ ਮੈਂ ਵੀ ਮਿਲ ਲਿਆ ਇੱਕ ਵਾਰੀ। ਮੈਂ ਵੀ ਜਾਣ ਲੱਗੇ ਨੂੰ ਮਿਲ ਲਿਆ ਮਾੜਾ ਜਿਹਾ।
ਅਸੀਂ ਸਾਰੇ ਹੀ ਮਿਲੇ ਸਾਡੇ ਕੋਲ ਤਾਂ ਅੱਜ ਐਨ ਚੱਲਦਾ ਦਾ ਕਰੋ ਤਾਂ ਸਾਲਾ
ਅਸੀਂ ਸਾਰੇ ਹੀ ਮਿਲੇ ਜੀ ਅੱਜ ਕੰਮ ਚੱਲ ਰਿਹਾ ਜੀ।
ਮੈਂ ਹੀ ਲੇਟ ਹੋ ਗਿਆ ਅੱਜ ਫਿਰ।
ਤੁਸੀਂ ਲੇਟ ਹੋ ਗਏ ਜੀ
ਤੂੰ ਹੀ ਲੇਟ ਹੋ ਗਿਆ
ਬਸ ਠੀਕ ਹੈ। ਹੁਣ ਇੱਕ ਹੋਰ ਗੱਲ ਹੈ।
ਹੂੰ
ਜਿਹਦੇ ਪਾਰਟੀ ਖਾਨੀ ਸਮਾਨ ਉੱਥੇ ਰੱਖੋ ਬੋਲਾ ਗਿਆ ਚਲੇ। ਉਹ ਢੂਣੀ ਪਰ ਰੱਖਤਾ ਉੱਥੇ ਇਕੱਠਾ ਕਰਕੇ ਹਾਂ ਠੀਕ ਹੈ ਨਾ?
ਹੁਣ ਸਫਾਈ ਵਾਲਾ ਸਫਾਈ ਵਾਲਾ ਕਰਮਚਾਰੀ ਚਲੇ ਗਿਆ।
ਅੱਗੇ ਤਾਂ ਉਹ ਕਰਦੇ ਤੇ ਤਾਂ ਹੁਣ ਮੇਰਾ ਦੇਖ ਲਾ ਅੱਧਾ ਘੰਟਾ ਲੱਗ ਲਿਆ ਉਹਦੇ।
ਹੁਣ ਸਫਾਈ ਆਪ ਕਰਨੀ ਪਏ ਕਰਨੀ।
ਉਹ ਉੱਥੇ ਰੱਖਤਾ ਬਸ
ਆਪਣਾ
ਚਲੇ ਗਿਆ ਹੁਣ
ਹਾਂ ਰਾਤ ਨੂੰ
ਪੈੜੇ ਥੈਲਾ ਹੀ ਰੱਖ ਲਿਆ ਕਰਨਾ ਕੋਲ ਉਹਦੇ ਵਿੱਚ ਪਾਈ
ਕਿੱਥੇ ਨੂੰ
ਬਸ
ਜਾਈ
ਬਿਹਾਰ ਨੂੰ।
ਕਿਹਦੇ ਨਾਲ?
ਗਿਆ
ਉਹ ਪ੍ਰਵੀਨ
ਅੱਧਾ ਘੰਟਾ ਲਾ ਲੇਗਾ ਕਿਤੇ ਦਿਹਾੜੀ ਫਿਰ ਕਿਆ ਹੁੰਦਾ?
ਹੈ
ਅੱਧਾ ਘੰਟਾ ਲਾ ਲੇ ਕਰ।
ਪ੍ਰਵੀਨ ਗੱਲ ਪਰ
ਹੈ
ਨਹੀਂ ਨਹੀਂ ਗੈਲ ਦੀ ਕਰਿਆ ਹੁਣ ਤੁਸੀਂ ਗਲਾਸ ਹੀ ਗਲਾਸ ਕਰਿਆ ਪੈਦਾ ਉਹ ਦੇਖ ਉਹ ਹੁਣ ਢੇਰ ਲਾਇਆ ਥੈਲਾ ਭਰ ਗਿਆ ਸਾਲਾ।
ਅਸਲੀ ਚੀਜ਼ ਤਾਂ ਇਕੱਠੀ ਨਹੀਂ ਕਰੀ ਤੇ।
ਕਿਹੜੀ?
ਅਗਵਾਰ
ਅਖਬਾਰ ਵੀ ਚੱਕ ਉਹਦਾ ਗਲ ਜੰਦੇ ਆ ਅਖਬਾਰ ਅਖਬਾਰ ਤਾਂ ਗਲ ਜਣੇ।
ਨਾ ਨਾ, ਹੋਰ ਕੁਛ ਆ।
ਅਖਬਾਰ ਤਾਂ ਗਲ ਜਣੇ।
ਅੱਛਾ ਅੱਛਾ।
ਉਹ ਪੰਜ ਹੱਥ ਆ।
ਦੰਦ ਕੱਢਦਾ
ਚੱਕ ਦੇ
ਆ ਕੇ 10 20 ਮਿੰਟ ਲਵਾਇਆ ਕਰੋ ਤੇ ਆਪਾਂ ਆ ਵੀ ਸਫਾਈ ਕਰਨੀ ਆ ਹੁਣ ਇੱਥੇ ਬੈਠਦੇ ਆ।
ਹਾਂਜੀ ਹਾਂਜੀ ਹਾਂ। ਹੁਣ ਸਿਆਲ ਸਿਆਲ ਉਰੀ ਲੰਘਣਾ ਜੀ ਨਾ ਸਫਾਈ ਤਾਂ ਕਰਨੀ ਪੈਣੀ ਜੀ
ਇਹ ਤਾਂ ਕਰ ਦੇਣੀ ਦੀ ਮੱਝ।
ਅਜੇ ਵੀ ਲੰਘਣ ਦੂਰ ਦੱਸ ਤੇ ਤਾਂ
ਸੋਨੀ ਨਾਲ ਲੱਗਿਆ ਰਿਹਾ ਕਰਮ ਜੀ ਅਸੀਂ ਤਾਂ ਆਪਣੀ ਡਿਊਟੀ ਲੱਗ ਜੇ।
ਤੇ ਕੋਈ ਨਹੀਂ।
ਉਹ ਕਰਾਇਆ।
ਫੱਟਾ ਉੱਪਰ ਚੱਕ ਦੇਣਾ ਤਾਂ ਹੁਣ।
ਬਹੁਤ ਔਖਾ ਚੱਕਿਆ ਸੀ ਦੋਹਾਂ ਜਣਿਆਂ ਨੇ ਫੱਟਾ ਹਾਂ ਮੈਂ ਸੋਨੀ ਨੇ ਬਹੁਤ ਔਖਾ ਧੱਕਿਆ ਪਿੱਛੇ ਨੂੰ ਨਾਲ ਸਾਲਾ ਬਾਹਰ ਨੂੰ ਆਵੇ ਦੋਹਾਂ ਤੇ।
ਚੱਕਤਾ ਮੈਂ ਕਿਹਾ ਥੱਲੇ ਥੱਲੇ ਉਹਦੇ ਵਿੱਚ ਉਹਦੇ ਵਿੱਚ ਆ ਗਿਆ ਤੇਰਾ। ਉਹ ਥੱਲੇ
ਉਹ ਪਰ ਦਰਵਾਜ਼ਾ ਹੀ ਤਾਂ ਲੱਗਦਾ ਉਹ। ਤਾਂ ਉੱਪਰੋਂ ਝੱਕਿਆ।
ਉਧਰ ਦੇ ਹੈਗਾ ਕਿ ਉਹ ਲੋਕੇਸ਼ਨ ਦੇਖ ਉਧਰ ਸੂਰਜ ਕਿਕਣਾ ਚਮਕਦਾ ਬੱਦਲ 'ਤੇ ਚਿੱਟੇ ਪਰ ਦੇਖ ਲੈ।
ਇਹ ਤਾਂ ਹੈ ਉਹ ਹੈ
ਥੱਲੇ ਐ ਲੱਗਦਾ ਐ ਵੀ ਇੱਧਰ ਇੱਧਰ ਤੇ ਲੁਕ ਗਿਆ ਉਧਰ ਐ ਦਿਖਦਾ ਵੀ ਹੈਗਾ।
ਹੋਰ ਉਹਨੇ ਸਵੇਰ ਦਾ ਹੁਣ ਉਹਦੇ ਚੜਿਆ ਪਿਆ ਉਹਨੇ ਹੋਰ ਪਾਸੇ ਵੀ ਜਾਣਾ ਹੈ। ਠੀਕ ਦੀ ਗੱਲ ਹੈ ਆ ਆਹ ਲਵਾਤੇ ਦੋ ਪੱਤੀਆਂ ਇੱਕ ਪੱਤੀ ਉਹ ਲਵਾਤੀ ਲਾਈਟ ਨੂੰ।
ਉਹ ਤਾਂ ਆਪਣੀ ਲੋਕੇਸ਼ਨ 'ਤੇ ਘੁੰਮ ਰਿਹਾ। ਕਿੱਥੇ?
ਆਹ ਗੱਬੇ।
ਆ ਉਹ ਦਿਖਦੀ ਆ।
ਅੰਦਰ ਨੂੰ।
ਉਹ
ਇੱਕ ਲਵਾਤੀ ਉਹ ਸਿਰੇ।
ਤੇ ਲਾਈਟ ਤਾਂ ਲਿਆਏ ਨਹੀਂ ਤੂੰ।
ਲਾਈਟ ਲਾ ਦੂੰਗੇ।
ਕੱਲ ਨੂੰ ਤਾਰ ਵੀ ਲਈ ਨਾਲੇ ਲਾਈਟ ਲਈ।
ਕਿਹੜੀ ਪੱਤੀ ਲਾਈ?
ਪੈਪ ਵੀ ਲਾਉਣੇ ਆ ਫਿਰ।
ਪੈਪ ਕਿਆ ਕਰਨੇ ਇੱਕ ਹੀ ਪਾ ਦੇਣੀ ਗੈਲ ਚ
ਉਹ ਲਾਈਟ ਵਾਲੀ ਨਹੀਂ ਸੋਲਰ ਵਾਲੀ
ਕਿੱਥੇ ਲਾਈ ਆ
ਨਹੀਂ ਨਹੀਂ ਇੱਕ ਨਹੀਂ ਫਿਰ ਸਵਾਰ
ਉਹ ਦੇ।
ਨਾ ਦੂਈ ਓ ਲਾਉਣੀ ਬੜੀ ਓ
ਹੈ
ਹਾਂ
ਪੰਜਾਹ ਵਾਟ ਵਾਲੀ ਲਾਉਣੀ ਆ ਨਹੀਂ ਵਾਟ ਚ ਉਹੀ ਲਵਾਈ ਆ ਇੱਕੇ ਬਸ।
ਖਰਚ ਲਾਈਟ ਆਏ ਨੂੰ ਮੂੰਹ ਇੱਧਰ ਨੂੰ ਮੂੰਹ ਕਰ ਦੇਣਾ ਇਹਨੂੰ ਆਏ ਨਹੀਂ
ਆਹ ਗੇਟ ਦਾ ਜਾਣਾ ਕਰ ਦਿੰਦੀ ਆ।
ਕਿੱਥੇ ਲਾਈ ਪੱਤੀ ਇਹ ਚ?
ਕਰ ਉਹ ਉੱਥੇ ਰਾਤ ਗੱਬੇ।
ਉਹ ਛੋਟੀ ਛੋਟੀ ਜਿਹੀ।
ਪੱਤੀਆਂ ਉਹ ਦੇਖ।
ਇਹਨੇ ਨੇ ਬੱਤੀਆਂ ਲਾਤੀਆਂ ਯਾਰ।
ਉਹ ਦੇਖੋ ਗਬਲੇ ਪੈਪ ਦੇ ਕੋਲ ਦੇਖਦੀ ਆ।
ਇੰਨੀ ਇੰਨੀ ਨਾ ਇੰਨੀ ਇੰਨੀ ਉਹ ਲਾਈਟ ਦੇ ਉੱਪਰ ਦਿਖਦੀ ਉਹ ਇਹ ਲਾਈਟ ਲੱਗੀ ਹੋਈ ਹੈ ਇੱਧਰ ਨੂੰ ਦੇਖ ਮਾੜਾ ਜਿਹਾ ਵਿੱਚ ਗਾਟਰ ਦੇ ਵਿੱਚ ਵਿੱਚ ਗਾਡਰ ਦੇ ਵਿੱਚ।
ਉਹ ਸਾਲੀ ਦਿਖਦੀ ਤਾਂ ਸਾਨੂੰ ਨਹੀਂ ਇਹਨੂੰ ਕਿ ਦਿਖਣੀ ਹੈ। ਕਾਲੇ ਰੰਗ ਪਕਾ ਦਿਖਣੀ ਉਹ। ਠੀਕ ਨਹੀਂ ਇਹ ਚਿੱਟੀ ਪੱਤੀ ਹੁੰਦੀ ਇਹਦੇ ਕੋਲ ਦੰਦਾ ਮੰਗਣਾ ਇਹਦਾ ਦਿਖਣੀ ਦੀ
ਹਾਂ। ਉਹ ਅੱਜ ਤੇ ਨਹੀਂ ਆਉਣਾ ਤੇਰੇ ਤਵੇ ਲਾਈ ਜਾਂਦੇ ਆ ਇਹ।
ਤਾਂ ਕੋਈ ਨਾ
ਚਮਕਦੇ
ਉਹ ਉੱਥੇ ਲਾ ਦੀ।
ਕੱਲ ਨੂੰ ਠੰਡਾ ਤੇਰੇ ਕੰਨੀ ਦੇ।
ਉੱਥੇ ਲਾ ਦੀ ਲਾਈਟ ਆਏ ਨੂੰ ਮੂੰਹ ਕਰਦੀ ਉਹਦਾ ਬਸ।
ਆਏ ਨੂੰ ਕਰੂੰਗਾ।
ਬਸ ਬਸ ਸਾਰੇ ਜਾਣਾ ਸਿਰੇ ਤੱਕ ਉਹ ਗੇਟ ਤੱਕ
ਉਹ ਸਿਰੇ ਤੱਕ ਹੋਊਗਾ ਦੇਖੀ।
ਕੈਮਰਾ ਵੀ ਲਾਉਣਾ ਕੈਮਰੇ ਦਾ ਪਤਾ ਕਰ।
ਕੈਮਰਾ ਵਾਈਫਾਈ ਲਾਉਣਾ ਇੱਕ ਬਿਨਾ ਵਾਈਫਾਈ ਸਣੇ ਵਾਈਫਾਈ ਆਉਂਦਾ ਦੂਆ ਸੌਰੀ ਸਿਮ ਵਾਲਾ।
ਉਹ ਪਤਾ ਕਰ ਕਿੰਨੇ ਦਾ।
ਕਰਿਓ ਪਤਾ ਉਹ ਕਿ ਕਿੱਧਰ ਮੂੰਹ ਰੱਖਣਾ ਕੈਮਰੇ ਤੋਂ?
ਹੈ?
ਕੈਮਰਾ ਤਾਂ ਮੈਨੂੰ ਕਦੇ ਦੇਖ ਕਿ ਇੱਥੇ ਤੇ ਪੱਤੀ ਲਵਾਈ ਹੋਣੀ ਇੱਥੇ ਵੀ ਕਿਹਾ ਤਾਂ ਤੈਨੂੰ ਮੈਂ ਯਾਰ ਉਰੇ ਗੱਬੇ।
ਕੈਮਰਾ ਉੱਧਰ ਤੇ ਲਾ ਕੈਮਰਾ ਕਿੱਥੇ?
ਉਹ ਤਾਂ ਬਾਅਦ ਚ ਹੀ ਲੱਗ
ਗੱਬੇ ਕਿਆ ਕਰਾਉਣਾ
ਵੀ ਕੈਮਰਾ ਲਾ ਦੂੰਗਾ ਉਹਦੇ ਪਰ।
ਜੂਗੀ ਕਰਾ ਲਓ
ਕੈਮਰਾ ਉਹ ਸਿਰੇ ਤੇ ਲਾਉਂਗੇ
ਉਹ ਉੱਥੇ ਨਹੀਂ ਇੱਥੇ ਲਾਉਂਦਾ।
ਲੈ
ਉਹਨੇ ਘੁੰਮ ਜਾਣਾ ਤੇ ਸਾਰੀ ਲੋਕੇਸ਼ਨ ਨੂੰ। ਤੈਨੂੰ ਕਹਿ
ਕਰ
ਜਾਂ ਉਹ ਉੱਥੇ ਨਾ ਤੱਕੀ
ਲੈ ਹੁਣ ਕਹਿੰਦੇ ਸੋਨੀ ਚਲੇ ਗਿਆ ਹੈ
ਉਹ ਕਰਿਓ ਪਤਾ ਮੈਂ ਵੀ ਲਾਉਣਾ।
ਸੋਨੀ ਤਾਂ ਗਿਆ ਹੁਣ।
ਕਰਿਓ ਪਤਾ ਮੈਂ ਵੀ ਲਾਉਣਾ ਹੈ।
ਸੂਰਜ ਵਾਲਾ ਲਾਉਣਾ ਕਿ ਦੂਆ?
ਨਾ ਨਾ।
ਇਹ ਦੂਆ ਲਵਾਈ ਬਿਜਲੀ ਵਾਲਾ ਸੂਰਜ ਵਾਲੇ ਦਾ ਕੋਈ ਕੰਮ ਨਹੀਂ।
ਲੈ ਕੋਈ ਕੰਮ ਨਹੀਂ। ਬਿਜਲੀ ਵਾਲਾ ਠੀਕ ਆ
ਇਹ ਵਾਲਾ ਲਵਾ ਲੈਂਦੇ ਆ। ਲਵਾਉਣਾ ਯਾਰ ਇੱਕ ਕਰ ਪਤਾ ਤੂੰ।
ਮੈਂ ਵੀ ਲਾਉਣਾ ਹੈ।
ਉਰੇ ਲੋਕੇਸ਼ਨ ਤੈਨੂੰ ਕਹਿੰਦਾ ਉਰੇ ਲਾਉਂਦਾ। ਉਹਨੇ ਤੇਰਾ ਸਾਰੇ ਪਾਸੇ ਨੂੰ ਘੁੰਮੀ ਜਾਣਾ ਤਾਂ ਅੰਦਰ ਨੂੰ ਵੀ ਘੁੰਮੀ ਜਾਣਾ ਤਾਂ ਆਲੇ ਦੁਆਲੇ ਵੀ ਘੁੰਮੀ ਜਾਣਾ ਤਾਂ।
ਜੇ ਮੈਂ ਉੱਥੇ ਲਵਾ ਦਵਾਂ ਸਾਹਮਣੇ ਜੀਸੀਆਂ ਦੇ ਉੱਥੇ।
ਉਹ ਉੱਥੇ ਲਵਾ ਤਾਂ ਲਊਂਗਾ ਫਿਰ ਤੇਰਾ ਇੱਧਰ ਨੂੰ ਮੂੰਹ ਹੋਊਗਾ ਜਾਂ ਉੱਧਰ ਨੂੰ।
ਇੱਧਰ ਨੂੰ ਕਰੂੰਗਾ।
ਉੱਥੇ ਲਵਾ ਦੇ ਉਹ ਵੀ ਠੀਕ ਹੈ ਲੋਕੇਸ਼ਨ ਤੇਰੀ।
ਹੈ? ਉਹਨਾਂ ਦਾ ਉਹ ਉਹ ਲੈ ਜਾਣਾ ਨੈਟ ਲੈ ਹੋ ਜਾਣਾ ਉਹਨਾਂ ਦਾ ਹੀ ਲੈ ਹੋ ਜਾਣਾ।
ਹਾਂ ਨੈਟ ਲੈ ਲਈ ਉਹਨਾਂ ਨਾਲ। ਨਾਲੇ ਉਹਨਾਂ ਨੂੰ ਵੀ ਫਾਇਦਾ ਹੈ।
ਹੋਰ?
ਪਿੱਛੇ ਤੇ ਉਹਨਾਂ ਦੀ ਸਿਕਿਉਰਿਟੀ ਆ।
ਹੋਰ?
ਘਰ ਦੀ।
ਹਾਂ। ਠੀਕ ਨਹੀਂ ਗੱਲ?
ਉਹ ਵੀ ਠੀਕ ਹਾਂ ਉਹ ਵੀ ਠੀਕ ਆ
ਪੁੱਛੂੰਗਾ ਉਹਨੂੰ।
ਪੁੱਛ ਲਈ।
ਉਹ ਉਹ ਛੇਜੇ ਥੱਲੇ ਲਵਾ ਦੇਣਾ ਮੈਂ ਹਾਂ।
ਹਾਂ ਛੇ ਜੇ ਥੱਲੇ। ਉਹ ਲਾਈਟ ਉੱਥੇ ਤੇ ਮਿਲ ਜਣੀ ਤੈਨੂੰ ਤਾਰਾਂ ਤੇ ਹੀ।
ਹੋਰ ਕਿਆ? ਰਿਵੇਟਰ ਨਾਲੇ ਉਹ ਰਿਵੇਟਰ ਨਾਲ ਹੀ ਸੁੱਚ ਨਾਲ ਲੈ ਲਵੇ।
ਹੂੰ।
ਠੀਕ ਨਹੀਂ ਗੱਲ? ਉੱਥੇ ਉਹਦੀ ਸੇਫਟੀ ਜ਼ਿਆਦਾ ਹੈ।
ਸੇਫਟੀ ਆ
ਠੀਕ ਨਹੀਂ ਤੈਨੂੰ ਕਿਹਾ?
ਉਹਦੀ ਸੇਫਟੀ ਹੈਗੀ ਆ।
ਹੈ
ਉਰੇ ਤਾਂ ਮੈਂ ਮੂੰਹ ਵੀ ਗੈਲ ਤਾਰ ਲੈਣਾ ਉੱਥੇ ਤਾਰਨਾ ਵੀ ਔਖਾ ਏ।
ਉਰੇ ਗੰਨੇ ਦੇ ਗੁੰਨੇ ਦੇ ਟਰਾਲਾ ਆਇਆ ਕਰਨਾ ਫਿਰ
ਉਰੇ ਗੰਨੇ ਦਾ ਟਰਾਲਾ ਕਿੱਥੇ ਆ ਜੂ?
ਉਹਨੇ ਗੰਨੇ ਟਰੇਲਾ ਆਜੂ
ਸਿੱਧਾ ਉਰੇ ਖੜਾਉਂਗੇ ਨਹੀਂ ਤੁਸੀਂ?
ਲੈ
ਕਿਆ? ਰੇੜੀ ਆਉਣੀ ਗੰਨੇ ਵਾਲੀ ਉਰੇ?
ਰੇੜੀ ਦਾ ਵੀ ਔਖਾ ਸਾਰਾ ਰਸਤਾ ਤਾਂ ਦੇਖ ਲੈ।
ਗੰਨੇ ਵਾਲੀ ਆ
ਉਹ ਆ ਜਾਊਗਾ ਹੁਣ ਤਾਂ ਦੋ ਡੇਢ ਸੌ ਕੁਇੰਟਲ ਆ ਜੂ ਉਰੇ। ਤਾਂ ਐਡਾ ਲੰਬਾ ਟਰੇਲਾ ਯਾਰ।
ਇਹ ਆਓ ਵੇ ਗੰਨਾ ਆਓ
ਠੀਕ ਨਹੀਂ ਗੱਲ
ਆ ਜੂਗਾ
ਗੰਨਾ ਗੰਨਾ ਆਓ।
ਅਹ ਆ ਜਾਊਗਾ ਇੱਕ ਬਾਲਟੀ ਦੀ ਫੋਟੋ ਪਾਈ ਮੈਂ ਦੇਖੀ ਹੈ।
ਆ ਜੂਗਾ
100 ਭਾਂਡਾ ਕੱਢਤਾ ਉਹਨੇ ਬਾਲਟੀ ਪਤੇ ਗੰਨਾ ਨਹੀਂ ਆਊਗਾ।
ਬਾਈ ਦਾ ਕਮੈਂਟ ਤੂੰ ਸਹੀ ਓ ਕਰੂੰਗਾ।
ਆਹ ਦੇਖ ਸਹੀ ਉਹ ਕਹਿੰਦਾ ਬਾਲਟੀ ਮੈਂ ਤਾਂ ਰਸੋਈ ਹੋ ਪੂਰੀ। ਉਹ ਜੂ ਲੱਗਾ ਭਾਂਡੇ ਕੱਢਣ ਨੂੰ ਤਾਂ ਏਦਾਂ ਵੇ ਚ ਭਰਤਾ ਭਾਂਡਿਆਂ ਦਾ ਹੈ?
ਉਹ ਲੋਕੇਸ਼ਨ ਤੇਰੀ ਠੀਕ ਆ। ਉੱਥੇ ਲਵਾ। ਬਾਈ ਨੂੰ ਪੁੱਛ ਲੈ।
ਦੇਖ ਰਿਹਾ ਜੇ ਹੈਗਾ ਲੱਦਿਆ ਪਾ ਟੀਚੀ ਜਾਂ ਹੁਣ ਤਾਂ ਕੱਪੜੇ ਲਵਾ ਲੈਣਾ।
ਉਹ ਆ ਗਈ ਸਕੂਟਰੀ।
ਆ ਗਿਆ ਤੁਰਨ ਪੈਲਟ ਵਾਲਾ ਵੀ।
ਸਕੂਟਰ ਹੈਗਾ ਸਕੂਟਰ ਹੈ
ਹੈਗਾ ਹੈਗਾ ਪੱਤੀ ਨਹੀਂ ਨਾ ਹੈਗੀ।
ਹੈ ਬੱਤੀਆਂ ਬਥੇਰੀਆਂ ਉਹਦੇ। ਇਹ
ਚੱਲ ਮੁੜ ਗਿਆ
ਜਾਂ ਰਹਿਣ ਦੇ ਹੁਣ ਜਦ ਕੈਮਰਾ ਲਾਉਣਾ ਹੀ ਤੂੰ ਕਹਿੰਦਾ ਉਰੇ
ਮੁੜ ਗਿਆ ਮੁੜ ਗਿਆ ਮੁੜ ਗਿਆ ਜਾ।
ਉੱਥੇ ਠੀਕ ਆ। ਉੱਥੇ ਨਾ ਇੱਧਰਲੇ ਪਾਸੇ ਲਵਾ ਦੀ।
ਉੱਥੇ ਹੀ ਲਵਾ ਦੇਣਾ ਮੈਂ।
ਉੱਥੇ ਲਵਾ ਕੇ ਆਏਂ ਨੂੰ ਵੀ ਕਵਰ ਕਰ ਲੈਣਾ ਤੇਰਾ ਪਰਾਂ ਨੂੰ ਵੀ ਘੁੰਮ ਜੇ ਕਰਨਾ ਉਹਨੇ ਦੋ ਕੇ ਇੱਕ ਨਹੀਂ ਘੁੰਮ ਜੇ ਕਰਨਾ ਯਾਰ ਐਂਗਲ ਪਰ ਹੂੰ ਘੁੰਮਣੇ ਵਾਲਾ ਲਵਾ ਲਈ।
ਦੋ ਦੋ ਲਵਾ ਦਿੰਦਾ ਹੈ। ਉਹ ਵੀ ਘੁੰਮ ਜਾਂਦਾ। ਅੱਛਾ। ਠੀਕ ਹੈ।
ਜੇ ਫਿਕਸ ਵਾਲਾ ਲਵਾਉਣਾ ਉਹ ਵੱਖਰੀ ਗੱਲ ਆ
ਘੁੰਮਣੇ ਵਾਲਾ
ਪੁੱਛਦਾ ਇਹਨਾਂ ਨੂੰ ਕੱਲ ਆਹ ਖੁੰਝੇ ਲਵਾ ਦਿੰਦਾ।
ਹੂੰ
ਸਾਰਾ ਇੱਧਰ ਉੱਥੇ ਹੀ ਕਬਰ ਮਾ ਖੇਤ ਥਾਈ। ਠੀਕ ਨਹੀਂ ਗੱਲ?
ਬੜਾ ਮੈਗਾ ਫਿਕਸਰ ਲਵਾ ਨਹੀਂ ਲੋਕੇਸ਼ਨ ਠੀਕ ਆ ਉਹ
ਲੋਕੇਸ਼ਨ ਤਾਂ ਵਧੀਆ ਹੈ। ਹਾਂ।
ਉੱਥੇ ਆਏ ਨਾ ਵੀ ਜੇ ਕਿਸੇ ਨੇ ਤਾਰਨਾ ਵੀ ਕੈਮਰਾ ਚੜ ਕੇ ਪੌੜੀ ਉੱਥੇ ਨੂੰ ਉਤਰਨਾ ਫੇਰ ਆ।
ਠੀਕ ਹੈ
ਉਰੇ ਅਗਲਾ ਜੇ ਕੋਈ ਚੋਰ ਆਊਗਾ ਤੇਰਾ ਤਾਰ ਵੀ ਲੈ ਜਾਣਾ ਸੌਖਾ ਹੀ।
ਉਹ ਚੋਰ ਮੂਹਰੇ ਕੈਮਰਾ ਵੀ ਕੁਛ ਨਹੀਂ ਕੁਛ ਨਹੀਂ ਹੈਗਾ ਦੇਖ ਲਾ
ਉਹ ਵੀ ਲਾਉਣਾ ਤਾਂ ਹੈਗਾ ਕਿਸੇ ਕੰਮ ਨੂੰ।
ਆਹ ਲਾਉਣਾ ਤਾਂ ਹੈਗਾ ਹੀ ਆ ਭਲਾ।
ਉਹ ਦੇਖਣਾ ਨੀ ਲਾਣਾ ਬਸ।
ਹਾਂ।
ਵੀ ਘਰ ਬੈਠੇ ਵੀ ਬੜੇ ਜਾਏ ਕਿਤੇ
ਜੇ ਚੋਰ ਨੇ ਚੋਰੀ ਹੋ ਕਰ ਲਈ ਫਿਰ ਤਾਂ ਕੈਮਰਾ ਨਾਲ ਹੀ ਲੈ ਜਾਣਾ।
ਹੁਣ ਕਾਲੇ ਨੇ ਕੈਮਰੇ ਲਾਏ ਵੇ ਆ, ਹੁਣ ਪਤਾ ਲੱਗ ਜਾਂਦਾ ਵੀ ਮੇਰਾ ਕਹੀ ਕੌਣ ਲੇਗਾ ਮੇਰਾ ਸਮਾਨ ਕਿਹੜਾ ਜੋੜ ਕੇ ਲੇਗਾ ਇਹੀ ਫਾਇਦਾ ਹੁੰਦਾ ਉਹਦਾ।
ਹੂੰ।
ਨਹੀਂ ਟੋਲਦਾ ਫਿਰ ਫੋਨ ਕਰੇ ਤੂੰ ਲੇਗਾ ਤੂੰ ਲੈ ਗਿਆ
ਉਹਦੇ ਵਿੱਚ ਵੀ ਕਿਆ ਪਤਾ ਲੱਗਣਾ ਕਿੰਨੀ ਕੁ ਰਿਕਾਰਡਿੰਗ ਦੇਖ ਲੂੰਗਾ ਤੂੰ ਪੁਰਾਣੀ। ਜੇ ਤਾਂ ਇੱਕ ਦੋ ਦਿਨ ਚ ਦੇਖ ਲਈ ਤਾਂ ਤਾਂ ਏ ਨਹੀਂ 10 ਦਿਨ ਬਾਅਦ ਤੇਰੇ ਚੀਜ਼ ਯਾਦ ਆਈ ਤੈਨੂੰ ਪਤਾ ਹੀ ਨਹੀਂ ਲੱਗਣਾ ਕਿੱਥੇ ਗਈ।
ਆਹੋ। ਆਹੋ ਇਹ ਤਾਂ ਹੈਗਾ
10 ਦਿਨ ਬਾਅਦ ਥੋੜ੍ਹਾ ਪਤਾ ਲੱਗਦਾ ਇੰਨੀ ਪੁਰਾਣੀ ਰਿਕਾਰਡਿੰਗ ਕਿੱਥੇ ਦੇਖ ਲੂੰਗਾ ਤੂੰ।
ਕੋਲ ਕਿਹੜਾ ਬੰਦਾ ਦੇਖਦਾ ਇੰਨੀ ਗੱਲ
ਫੇਰ ਆਹ ਚੱਕਰ ਹੋ ਜਾਂਦਾ ਨਾ।
ਅੱਜ ਵੀ ਲੱਗ ਚੱਲ ਪਿਆ ਦੱਖਣ
ਇੱਥੇ ਦੱਖਣ ਨਹੀਂ ਲੱਗਦਾ ਦੱਖਣ ਲੱਗਦਾ ਉੱਥੇ।
ਤਾਂ ਵਧੀਆ ਮੌਸਮ ਠੰਡਾ ਅੱਜ। ਇੰਨਾ ਖਰਾਬ ਨਹੀਂ ਹੈਗਾ।
ਹੁਣ ਤੂੰ ਨਾ ਉਹ ਕੱਢ ਕੇ ਦੇਖੀ ਮੇਰੀ ਗੱਲ ਸੁਣ ਉਹਨੂੰ ਵੀ ਕਰਾ ਦਈਏ ਕੰਮ ਜਾ ਉਹਦਾ।
ਚੱਲਦੇ ਆ ਰੋਪੜ ਜਾ ਆਉਂਦੇ ਯਾਰ।
ਹੈ?
ਟੀਨ ਟੀਨ
ਜਾ ਆਉਂਦੇ ਆ। ਰੋਪੜ ਮੋਰਿੰਡਾ ਬਹੁਤ ਦੂਰ ਹੈਗੇ ਤੇ ਘੰਟਾ ਲੱਗਣਾ।
ਹੋਰ ਕਿਆ ਲੇਕਿਨ ਹੁਣ ਹਵਾ ਚੱਲਦੀ ਉੱਥੇ ਸਾਹਮਣਾ ਰੱਖਣਾ ਪੈਂਦਾ ਹੈ।
ਘੰਟਾ ਕੁ ਲੱਗਣਾ ਚੱਲ।
ਹੋਰ
ਕੀ ਕਰਨਾ ਹੈ?
ਕਹਿੰਦਾ
ਇਹ ਫਾਇਬਰੇ ਲਾ
ਉਹ
ਫਾਈਬਰ ਵੀ ਲੈ ਕੇ
ਦੇਣੀ
ਛਤਰੀ ਹੈ
ਆਉਣੀ ਯਾਰ ਕੋਈ ਕਹਿੰਦਾ ਪਤਾ ਨਹੀਂ ਕਿਹੜੀ।
ਫੈਬਰ ਕਾਹਨੂੰ ਪੜਦਾ ਜਾਂ ਪੁੱਛ ਲੋ ਕਿਹੜਾ ਉੱਥੇ ਲੱਗਿਆ ਰੋਪੜ ਹਨਾ?
ਕਿਹੜਾ ਪੜਦਾ ਹੈਗਾ?
ਪੜਦਾ ਜਾਂ ਬਹੁਤ ਲੋਟ ਆਉਣਾ ਚਿੱਟਾ ਜਿਹਾ।
ਕਿਹੜਾ ਸਾਨੂੰ ਪਤਾ ਨਹੀਂ।
ਜਿਹੜੇ ਅਮ, ਦੇਖਿਆ।
ਧੁੱਪਾ ਪਊਗੀ ਉਹਦੇ ਚ। ਹਾਂ।
ਲੋਕਾਂ ਨੇ ਏਸੀ ਲਵਾਏ ਹੋਏ ਆ ਉਹਦੇ 'ਚ।
ਲੈ।
ਲੈ ਹੋਰ ਉੱਥੇ ਲੱਗਿਆ ਸੀ।
ਉਹ
ਅੱਛਾ ਅੱਛਾ ਹੁਣ ਆ। ਤਾਂ ਦੇਖ ਲੂੰਗਾ ਉਹ ਵੀ ਦੇਖ ਲੂੰਗੇ। ਠੀਕ ਨਹੀਂ?
ਉਹ ਮੈਂ ਕਿਹਾ ਮਿਸਤਰੀ ਆਇਆ ਵਾ ਸੋਨੀ ਜੇ ਲੰਘ ਗਿਆ ਫੇਰ ਰਹਿ ਜਾਣਾ ਇਹਨੇ।
ਰੰਗ ਵਾਲੇ ਨੇ ਆਉਣਾ ਕੱਲ ਨੂੰ। ਰੰਗ ਕਰਾ ਦਈਏ ਪਹਿਲਾਂ ਜਿਹੜਾ ਬਾਰਵਾਂ ਬੈੱਡ ਹੋਇਆ ਨਾ ਸਾਰਾ ਰੰਗ ਰੁੰਗ ਕਰਾ ਦਈਏ ਇਹਨੂੰ ਛਾਵਾਂ ਤਾਂ ਮੇਰੀ ਮਿਲ ਨਾ ਫਾਈਬਰ ਨੂੰ ਵੀ ਉਹਨੂੰ ਕੁਝ ਨਹੀਂ ਹੋਣਾ ਹੈਗਾ ਉੱਪਰ ਛਾਵਾਂ ਆਣੀ ਉਹਦੇ।
ਰੰਗ ਉਰੀ ਕਰੀਏ
ਠੀਕ ਨਹੀਂ? ਧੁੱਪ ਹੀ ਖਰਾਬ ਹੁੰਦੀ ਹੈ।
ਨਾ ਵੀ ਆਵੇ ਫਾਈਬਰ ਫੇਰ ਕਿਹੜੇ ਖਰਾਬ ਹੋ ਜਾਣੀ।
ਫੇਰ?
ਐਂ ਥੋੜ੍ਹਾ ਫਾਈਬਰ ਖਰਾਬ ਹੋਣ ਲੱਗੀ 10 ਸਾਲ ਨਹੀਂ ਜਾਂਦੀ ਕਿਤੇ।
15 ਸਾਲ ਹੋ ਗਏ ਗੁਰਦੁਆਰੇ ਚ ਲੱਗੀ ਨੂੰ। 15 ਸਾਲ ਹੋ ਗਏ ਕੋਈ ਗੱਲ ਮੈਨੂੰ ਦੁੱਲੇ ਨੇ ਦੱਸ ਦੇ ਤੇ। ਜਿਹੜੀ ਗੁਰਦੁਆਰੇ ਵਾਲਾ ਲਾਈ ਵੀ ਉਹਨਾਂ ਨੇ ਮੋਟੀ।
ਉਹੀ ਕਹਿੰਦਾ ਇੰਨੀ ਛੇਤੀ ਨਹੀਂ ਜਾਂਦੀ ਹੈਗੀ।
ਹਾਂ। ਥੱਲੇ ਬੜਾ ਰੰਗ ਕਰ ਦੇ ਉਹਦੇ।
ਕਿਹਦੇ?
ਫਾਈਬਰ ਦੇ ਜੇ ਕਰਨਾ।
ਥੱਲੇ ਵੀ ਕਰਦੇ ਉੱਪਰ ਵੀ ਕਰਾ ਦੇ ਦੋ ਕੁ ਸਾਲ ਬਾਅਦ
ਆਹੋ ਦੋ ਕੁ ਕਰਾ ਦੇ ਦਾ ਵੀ ਗਿਆ। ਠੀਕ ਨਹੀਂ ਗੱਲ ਹਾਂ।
ਜਾਂ ਰੰਗ ਹੋ ਗਿਆ ਇੰਨੇ 'ਚ ਫਰਕ ਪੈ ਜਾਂਦਾ। ਕੋਈ ਵੀ ਚੀਜ਼ ਇੰਨੀ ਛੇਤੀ ਨਹੀਂ ਜਾਇਆ ਕਰਦੀ। ਹੁਣ ਕਿਤੇ ਐ ਥੋੜੋ
ਟਾਈਮ ਤਾਂ ਕੱਢਦੀ ਹੋਇਆ।
ਹੋਰ ਕਿਆ।
ਵੀ ਬੋਦੀਓ ਥੋੜੋ ਆ ਕਿਤੇ ਚੀਜ਼।